ਨੇ 12ਵੀਂ ਦੇ ਨਤੀਜੇ ਐਲਾਨ ਕਰ ਦਿੱਤੇ ਨੇ। Barnala ਦੀ harsirat kaur ਦੇ ਵੱਲੋਂ ਟੌਪ ਕੀਤਾ ਗਿਆ। ਹਰਸੀਰਤ ਨੇ 500 ਦੇ ਵਿੱਚੋਂ 500 ਅੰਕ ਹਾਸਲ ਕੀਤੇ ਨੇ ਅਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਵੀ ਇਸ ਨੂੰ ਲੈ ਕੇ ਖੁਸ਼ੀ ਦਾ ਮਾਹੌਲ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। meet hayer ਨੇ harsirat kaur ਨੂੰ ਫੁੱਲਾਂ ਦਾ ਹਾਰ ਪਾ ਕੇ ਉਸ ਦਾ ਸਵਾਗਤ ਕੀਤਾ ਹੈ।
ਪਿੱਛੇ ਹੋ ਜਾਓ।
ਤੇ harsirat kaur ਦੇ ਵੱਲੋਂ 500 ਦੇ ਵਿੱਚੋਂ 500 ਅੰਕ ਹਾਸਲ ਕੀਤੇ ਗਏ ਨੇ, ਟੌਪ ਕੀਤਾ ਗਿਆ ਹੈ ਹਰਸੀਰਤ ਦੇ ਵੱਲੋਂ। ਉਸ ਦਾ ਸਵਾਗਤ ਕਰਨ ਦੇ ਲਈ ਦੱਸਦੇ ਕਿ ਤਮਾਮ ਲੋਕ ਜਿਹੜੇ ਨੇ ਪਹੁੰਚੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਮੈਂਬਰ ਵੀ ਜਿਹੜੇ ਨੇ ਪਹੁੰਚੇ।
ਅੰਕਲ ਸਾਹਮਣੇ ਦੇਖੋ ਯਾਰ।
harsirat kaur ਨੇ ਟੌਪ ਕੀਤਾ।
ਅੰਕਲ ਸਾਹਮਣੇ ਦੇਖੋ, ਅੰਕਲ ਸਾਹਮਣੇ ਦੇਖੋ।
ਸਰਬਹਿਤਕਾਰੀ ਸਕੂਲ ਦੇ ਵਿੱਚੋਂ ਤੇ ਖਾਸ ਕਰਕੇ ਪੰਜਾਬ ਦੇ ਵਿੱਚੋਂ 500 ਚੋਂ 500 ਅੰਕ ਪ੍ਰਾਪਤ ਕਰਕੇ ਪੰਜਾਬ ਦਾ ਨਾਮ ਜਿਹੜਾ ਰੋਸ਼ਨ ਕੀਤਾ, ਖਾਸ ਕਰਕੇ ਬਰਨਾਲੇ ਦਾ। ਆਓ ਉਹਨਾਂ ਤੋਂ ਪੁੱਛਦੇ ਹਾਂ, ਕੀ ਕਹਿਣਾ ਚਾਹੁੰਦੇ ਆ ਇਹ, ਪੜ੍ਹਾਈ ਦੇ ਵਿੱਚ ਕੀ ਕੀ ਦਿੱਕਤਾਂ ਆਈਆਂ? ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ।
Thank you sir. Thank you sir.
ਠੀਕ ਹੈ, ਤੇ ਤੁਸੀਂ ਪੰਜਾਬ ਦੇ ਵਿੱਚੋਂ ਟੌਪਰ ਕੀਤਾ ਹੈ, ਕੀ ਇਹ ਸੋਚਿਆ ਸੀਗਾ ਕਿ ਵੀ ਪੰਜਾਬ ਚੋਂ ਮੈਂ ਪਹਿਲਾ ਸਥਾਨ ਹਾਸਲ ਹੀ ਕਰੂੰਗੀ?
ਸਰ, ਮਿਹਨਤ ਕੀਤੀ ਸੀ ਬਹੁਤ ਤੇ ਸੋਚਿਆ ਸੀ ਕਿ ਮੈਰਿਟ ਦੇ ਵਿੱਚ ਆਉਂਗੀ ਤੇ ਹੁਣ ਇਹ ਸੁਣ ਕੇ ਤਾਂ ਬਹੁਤ ਖੁਸ਼ੀ ਹੋਈ ਕਿ ਫਸਟ ਆ ਗਈ ਮੈਂ। ਹਾਂਜੀ ਸਰ।
ਇਹ ਮਤਲਬ ਕਿ ਪੜ੍ਹਾਈ ਦੇ ਦੌਰਾਨ ਤੁਹਾਨੂੰ ਕੁਛ ਦਿੱਕਤਾਂ ਆਈਆਂ ਜਾਂ ਕੋਈ ਘਰ ਦੇ ਕੰਮ ਮੰਮੀ ਪਾਪਾ ਕੋਈ ਕਰਵਾਉਂਦੇ ਸੀਗੇ?
ਨਹੀਂ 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 ਸਰ, ਫੈਮਿਲੀ ਨੇ ਬਹੁਤ ਸਪੋਰਟ ਕੀਤਾ ਤੇ ਮਤਲਬ ਇੱਕ ਇਨਵਾਇਰਨਮੈਂਟ ਪ੍ਰੋਵਾਈਡ ਕਰਨਾ ਹੁੰਦਾ, ਉਹ ਵੀ ਮੇਰੇ ਘਰਦਿਆਂ ਨੇ ਬਹੁਤ ਬਹੁਤ ਹੈਲਪ ਕੀਤੀ ਹੈ ਇਹਦੇ ਵਿੱਚ ਵੀ ਤੇ ਟੀਚਰਸ ਦਾ ਵੀ ਬਹੁਤ ਸਪੋਰਟ ਹੈ। ਹਾਂਜੀ।
ਤੇ ਕਿਵੇਂ ਜਿਵੇਂ ਕਿ ਬੱਚੇ ਆ ਜਿਹੜੇ ਕਿ ਖਾਸ ਕਰਕੇ ਜਿਵੇਂ ਪੇਰੈਂਟਸ ਆ ਤੁਹਾਡੇ, ਸਰਕਾਰੀ ਟੀਚਰ ਹੈ ਜਾਂ ਮਤਲਬ ਉਹ ਹੈ, ਠੀਕ ਹੈ ਨਾ ਗੱਲ, ਸਪੋਰਟਸ ਦੇ ਵਿੱਚ ਹੈ ਪਾਪਾ ਤੇਰੇ, ਜ਼ਿਆਦਾਤਰ ਕਿ ਇਹੀ ਮਤਲਬ ਹੁੰਦਾ ਹੈ, ਕਿਹਾ ਜਾਂਦਾ ਹੈ ਕਿ ਇਸ ਨੂੰ ਬੱਚੇ ਨੂੰ ਆਪਾਂ ਮਤਲਬ ਪ੍ਰਾਈਵੇਟ ਸਕੂਲ ਦੇ ਵਿੱਚ, ਖਾਸ ਕਰਕੇ ਬਹੁਤ ਵੱਡੇ ਸਕੂਲ ਦੇ ਵਿੱਚ ਲਾਇਆ ਜਾਵੇ, ਕਿ ਸੋਨੂੰ ਮਤਲਬ ਕਿ ਇਸ ਸਕੂਲ ਦੇ ਵਿੱਚ ਲਗਾਇਆ ਗਿਆ, ਪੰਜਾਬ ਜਿਹੜੀ ਸਰਕਾਰ ਆ ਜਾਂ ਪੰਜਾਬ ਵੀ ਦਿੱਤਾ ਹੈ, ਉਹਦੇ ਨਾਲ ਜੋੜਿਆ ਗਿਆ, ਕਿਵੇਂ ਦੇਖਦੇ ਹੋ ਇਸ?
ਨਹੀਂ ਸਰ, ਸਕੂਲ ਬਹੁਤ ਵਧੀਆ ਹੈ, ਟੀਚਰਸ ਵੀ ਬਹੁਤ ਸਪੋਰਟਿਵ ਨੇ ਤੇ ਉੱਦਾਂ ਵੀ ਸਪੋਰਟਸ ਦੇ ਵਿੱਚ ਵੀ ਟੀਚਰਸ, ਮਤਲਬ ਮਨਜੀਤ ਸਰ ਨੇ, ਉਹਨਾਂ ਨੇ ਵੀ ਬਹੁਤ ਸਪੋਰਟ ਕੀਤੀ ਆ ਤੇ ਵਧੀਆ ਸੀ ਸਰ।
ਕੀ ਮਹਿਸੂਸ ਕਰਦੇ ਹੋ?
ਸਰ, ਬਹੁਤ ਖੁਸ਼ ਹਾਂ ਹੁਣ ਮੈਂ।
ਅੱਛਾ, ਅੱਗੇ ਕੀ ਕਰਨਾ ਚਾਹੁੰਦੇ ਹੋ?
ਅੱਗੇ ਸਰ MBBS।
MBBS ਇਹ ਕਿੱਥੋਂ ਕਰਨਾ ਚਾਹੋਗੇ?
Sir, government college Patiala.
ਸਾਡੇ ਨਾਲ ਇਹਨਾਂ ਦੇ ਪਿਤਾ ਜੀ ਵੀ ਜੁੜ ਚੁੱਕੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਮ ਹੈ ਜੀ?
ਸਿਮਰਦੀਪ ਜੀ।
ਸਿਮਰਜੀਤ ਜੀ, ਇਹ ਜਿਵੇਂ ਕਿ ਆਪਣੀ ਬੇਟੀ ਨੇ ਪੰਜਾਬ ਦੇ ਵਿੱਚ ਬਰਨਾਲੇ ਦਾ ਖਾਸ ਕਰਕੇ ਨਾਮ ਰੋਸ਼ਨ ਕੀਤਾ ਹੈ, ਤੇ ਸਕੂਲ ਦਾ ਨਾਮ ਰੋਸ਼ਨ ਕੀਤਾ, ਸਭ ਤੋਂ ਵੱਧ ਤਾਂ ਤੁਹਾਡਾ ਨਾਮ ਰੋਸ਼ਨ ਕੀਤਾ ਹੈ।
Thank you ਜੀ।
ਕਿਵੇਂ ਦੇਖਦੇ ਹੋ ਕਿ ਪੜ੍ਹਾਈ ਦੇ ਵਿੱਚ ਸ਼ੁਰੂ ਤੋਂ ਕਿਵੇਂ ਸੀ ਤੇ ਕੀ?
ਸਰ, ਸਭ ਤੋਂ ਪਹਿਲਾਂ ਤਾਂ ਸਾਰੇ Barnala ਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਪਰਿਵਾਰ ਵੱਲੋਂ ਕਿ ਇੰਨਾ ਮਾਨ ਸਨਮਾਨ, ਸਾਡੀ ਖੁਸ਼ੀ ਨੂੰ ਆਪਣੀ ਖੁਸ਼ੀ ਬਣਾ ਕੇ ਅੱਜ ਇੰਨੀ ਗਿਣਤੀ ਦੇ ਵਿੱਚ ਜਿਹੜੇ ਤੁਸੀਂ ਸਾਡੇ ਪੱਤਰਕਾਰ ਭਰਾ, ਸਾਡੇ ਦੋਸਤ, ਰਿਸ਼ਤੇਦਾਰ, ਮਿੱਤਰ ਇੱਥੇ ਪਹੁੰਚੇ ਆ ਤੇ Barnala ਵਾਸੀ ਖਾਸ ਕਰਕੇ ਜਿਹੜੇ ਜਾਣਦੇ ਵੀ ਨਹੀਂ ਸੀ, ਉਹਨਾਂ ਨੇ ਇਸ ਖੁਸ਼ੀ ਨੂੰ ਆਪਣੀ ਖੁਸ਼ੀ ਸਮਝਿਆ। ਸੋ ਉਸ ਦੇ ਲਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦੂਸਰਾ, ਇਹ ਸ਼ੁਰੂ ਤੋਂ ਹੀ ਪੜ੍ਹਾਈ 'ਚ ਬਹੁਤ ਚੰਗੀ ਸੀ ਤੇ ਨਾਲ ਸਪੋਰਟਸ ਕਰਦੀ ਸੀ, ਤਾਂ ਅਸੀਂ ਇਹਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰਾਈਜ਼ ਜਿਸ ਤਰ੍ਹਾਂ ਹੁੰਦਾ ਵੀ ਇਸ ਫੀਲਡ 'ਚ ਜਾਓ ਜਾਂ ਇਸ 'ਚ ਜਾਓ। ਅਸੀਂ ਸਾਰੀ ਫੈਮਿਲੀ ਜਿਹੜੀ ਉਹ ਐਜੂਕੇਸ਼ਨ ਲਾਈਨ ਨਾਲ ਸੰਬੰਧਿਤ ਹੈ, ਪਰ ਇਹਦਾ ਜਿਹੜਾ ਏਮ ਸੀਗਾ ਉਹ ਮੈਡੀਕਲ ਵੱਲ ਦਾ ਸੀ, ਤਾਂ ਅਸੀਂ ਇਹਨੂੰ ਮਤਲਬ ਇਹਦੇ ਫੈਸਲੇ 'ਤੇ ਹੀ ਸਪੋਰਟ ਕੀਤਾ ਵੀ ਤੂੰ ਜਿਹੜਾ ਤੇਰਾ ਫੈਸਲਾ ਸੀ ਉਹਦੇ ਵੱਲ ਹੀ।
ਜਿਵੇਂ ਕੁਦਰਤ ਨੇ ਬਣਾਇਆ ਹੋਇਆ, ਲੜਕੀਆਂ ਬਣਾਈਆਂ ਹੋਈਆਂ, ਕਿਹਾ ਜਾਂਦਾ ਹੈ ਕਿ ਵੀ ਇਹਨੇ ਦੂਸਰੇ ਘਰ ਜਾਣਾ, ਇਹਨੂੰ ਕੰਮ ਤੇ ਲਾਓ ਜਾਂ ਹੋਰ ਤੇ ਲਾਓ, ਕੀ ਇਹ ਸੋਚ ਤਾਂ ਨਹੀਂ ਸੀ ਨਾਲ?
ਨਹੀਂ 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 ਸਰ, ਇਹ ਤਾਂ ਬਿਲਕੁਲ ਇਹ ਵੈਸੇ ਸੋਚਣਾ ਹੀ ਨਹੀਂ ਚਾਹੀਦਾ। ਵੈਸੇ ਤਾਂ ਕਿਸੇ ਵੀ ਨਾਗਰਿਕ ਨੂੰ ਨਹੀਂ ਸੋਚਣਾ ਚਾਹੀਦਾ। ਹਰ ਇੱਕ ਬੰਦਾ ਜਿਸ ਮੁਕਾਮ 'ਤੇ ਹੁੰਦਾ ਉਸ ਲੈਵਲ ਦਾ ਉਹਨੂੰ ਸੋਚਣਾ ਵੀ ਪੈਂਦਾ। ਅਸੀਂ ਇੱਕ ਐਜੂਕੇਸ਼ਨ, ਤੁਹਾਨੂੰ ਪਹਿਲਾਂ ਹੀ ਦੱਸਿਆ, ਫੈਮਿਲੀ ਨਾਲ ਸੰਬੰਧਿਤ ਹਾਂ, ਤੇ ਜੇ ਅਸੀਂ ਫਿਰ ਸਮਾਜ ਨੂੰ ਕੀ ਸੇਧ ਦੇਵਾਂਗੇ ਜੇ ਅਸੀਂ ਇਹ ਖੁਦ ਇਸ ਵੱਲ ਸੋਚਾਂਗੇ ਇਸ ਤਰ੍ਹਾਂ ਧੀਆਂ ਬਾਰੇ।
ਸਾਡੇ ਨਾਲ ਮੀਤ ਜੀ ਵੀ ਜੁੜ ਚੁੱਕੇ ਨੇ, ਜੋ ਕਿ ਸਾਡੇ ਐਮਪੀ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਕਿ ਜਿਹੜੀ ਆਪਣੇ ਬਰਨਾਲੇ ਦੀ ਲੜਕੀ ਜਿਹੜੀ ਕਿ ਟੌਪਰ ਕਰਕੇ ਗਈ ਹੈ?
ਅੱਛਾ, ਮੈਂ ਬਹੁਤ ਵਧਾਈ ਦਿੰਦਾ ਜੀ ਹਰਸੀਰਤ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਸਾਰੇ ਸਕੂਲ ਮੈਨੇਜਮੈਂਟ ਨੂੰ, ਉਹਨਾਂ ਦੇ ਟੀਚਰਸ ਨੂੰ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਜਿਹੜੀ ਬੱਚੀ ਹੈ ਉਹਨੇ ਪੰਜਾਬ 'ਚੋਂ ਪਹਿਲਾ ਨੰਬਰ ਹਾਸਲ ਕੀਤਾ। ਸੋ ਜਿੱਥੇ ਉਹਨਾਂ ਦੇ ਸਾਰੇ ਕਹਿ ਲਓ ਵੀ ਸਟਾਫ ਨੂੰ, ਉਹਦੇ ਟੀਚਰਸ ਨੂੰ, ਮਾਪਿਆਂ ਨੂੰ ਖੁਸ਼ੀ ਹੈ, ਉੱਥੇ ਸਾਡੇ ਸਾਰੇ Barnala ਵਾਸੀਆਂ ਨੂੰ ਖੁਸ਼ੀ ਹੈ। ਮੈਂ ਬਤੌਰ ਐਮਪੀ ਵੀ ਤੇ Barnala ਸ਼ਹਿਰ ਦਾ ਵਾਸੀ ਹੋਣ ਦੇ ਨਾਤੇ ਵੀ ਅੱਜ ਅਸੀਂ ਇੱਥੇ ਪਹੁੰਚੇ ਹਾਂ ਵਧਾਈ ਦੇਣ ਦੀ ਖਾਤਰ, ਕਿਉਂਕਿ ਜਦੋਂ ਤੋਂ ਰਿਜ਼ਲਟ ਆਇਆ ਸਾਨੂੰ ਪਤਾ ਲੱਗਿਆ ਵੀ ਸਾਡੇ ਬਰਨਾਲੇ ਦੀ ਧੀ ਨੇ ਪੂਰੇ ਪੰਜਾਬ 'ਚੋਂ ਬਾਜੀ ਮਾਰੀ ਹੈ। ਸਾਨੂੰ ਬੜਾ ਚਾਅ ਹੈ, ਬੜੀ ਖੁਸ਼ੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਅਚੀਵਮੈਂਟ ਸਾਡੀ ਬੱਚੀ ਨੇ ਜਿਹੜੀ ਹੈ ਉਹ ਹਾਸਲ ਕੀਤੀ ਹੈ। ਸੋ ਮੈਂ ਹਰਸੀਰਤ ਨੂੰ ਜਿੱਥੇ ਬਹੁਤ ਵਧਾਈ ਦਿੰਦਾ, ਉੱਥੇ ਉਹਨੂੰ ਅਗਲੇ ਭਵਿੱਖ ਲਈ ਮੈਂ ਸ਼ੁਭਕਾਮਨਾਵਾਂ ਦਿੰਦਾ।
ਇਹ ਸਾਡੇ ਨਾਲ ਸੀਗੇ ਐਮਪੀ ਜੋ ਕਿ ਸੰਗਰੂਰ ਤੋਂ meet hayer ਜੀ, ਜਿਨ੍ਹਾਂ ਨੇ ਬੱਚੀ ਨੂੰ ਆ ਕੇ ਇੱਥੇ ਸਰਬਸਰਕਾਰੀ ਸਕੂਲ ਦੇ ਵਿੱਚ ਵਧਾਈਆਂ ਦਿੱਤੀਆਂ। ਇਸ ਬੱਚੀ ਨੇ 500 ਚੋਂ 500 ਅੰਕ ਪ੍ਰਾਪਤ ਕਰਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਖਾਸ ਕਰਕੇ ਬਰਨਾਲੇ ਦਾ ਖਾਸ ਉਹ ਸਭ ਤੋਂ ਵੱਧ ਆਪਦੇ ਮਾਂ-ਬਾਪ ਦਾ ਤੇ ਸਰਬਸਰਕਾਰੀ ਸਕੂਲ ਦਾ ਜਿਹੜਾ ਨਾਮ ਰੋਸ਼ਨ ਕੀਤਾ। Barnala ਤੋਂ ਕੈਮਰਾਮੈਨ ਜੁਗੇਸ਼।